ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜੀ, ਅੱਜ ਆਪਾਂ ਫੇਰ ਇੱਕ ਵਾਰ ਹਰੀਕੇ ਹੈੱਡ ਦਰਿਆ ਦੇ ਉੱਤੇ ਆਏ ਆ ਤੇ ਤੁਸੀਂ ਦੇਖ ਸਕਦੇ ਮੇਰੇ ਸਾਹਮਣੇ ਜਿਹੜਾ ਪਾਣੀ ਆ, ਅੱਗੇ ਨਾਲੋਂ ਫੇਰ ਅੱਜ ਵਧਿਆ ਵਾ। ਆਹ ਤੁਹਾਨੂੰ ਮੈਂ ਦਿਖਾ ਸਕਦਾ ਵਾਂ ਪਾਣੀ ਕਿੱਦਾਂ ਛੱਲਾਂ ਮਾਰਦਾ ਪਾਣੀ ਆ ਰਿਹਾ ਵਾ, ਕਿੱਦਾਂ ਸਪੀਡ ਦੇ ਵਿੱਚ ਪਾਣੀ ਆ ਰਿਹਾ ਵਾ। ਇਹ ਅੱਜ ਹਰੀਕੇ ਹੈੱਡ ਦੀਆਂ ਅੱਜ ਦੀਆਂ ਤਾਜ਼ਾ ਤਸਵੀਰਾਂ ਜੀ। ਤੁਹਾਨੂੰ ਮੈਂ ਅੱਗੇ ਜਾ ਕੇ, ਲਾਗੇ ਜਾ ਕੇ ਦਿਖਾਉਣਾ ਵਾ ਤੁਹਾਨੂੰ। ਤੇ ਅੱਜ ਜਿਹੜਾ ਹਰੀਕੇ ਹੈੱਡ ਤੇ ਤਾਜ਼ਾ ਜਾਣਕਾਰੀ ਆ ਕਿ ਕਾਫੀ ਪਾਣੀ ਅੱਗੇ ਨਾਲੋਂ ਫੇਰ ਵਧਿਆ ਵਾ ਜੀ। ਤੇ ਆਹ ਦਰ ਵਾ ਜਿਹੜੇ ਉਹ ਕਾਫੀ ਛੱਡੇ ਆ। ਆਹ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ ਵੀ ਆਹ ਅੱਜ ਦੇ ਹਰੀਕੇ ਹੈੱਡ ਦੀਆਂ ਤਾਜ਼ਾ ਤਸਵੀਰਾਂ ਜੀ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਮੇਰੇ ਸਾਹਮਣੇ ਕਿ ਕਿੱਦਾਂ ਪਾਣੀ ਜਿਹੜਾ ਆਹ ਪਾਣੀ ਇੱਧਰ ਆ ਰਿਹਾ ਵਾ, ਆਹ ਗੋਇੰਦਵਾਲ ਸਾਹਿਬ ਸਾਈਡ ਵੱਲੋਂ, ਤੇ ਕਿੱਦਾਂ ਆਹ ਦੂਜੀ ਸਾਈਡ ਵਾ ਜਿਹੜੀ ਪਾਕਿਸਤਾਨ ਵਾਲੀ ਸਾਈਡ ਵਾ, ਕਿੱਦਾਂ ਇੱਧਰ ਤੋਂ ਬੰਨੇ ਨੂੰ, ਜਿਹੜਾ ਦੂਜਾ ਫਿਰੋਜ਼ਪੁਰ ਸਾਈਡ ਆ, ਕਿੱਦਾਂ ਇਹਦੇ ਵੱਲੇ ਨੂੰ ਪਾਣੀ ਛੱਲਾਂ ਮਾਰਦਾ ਜਾਂਦਾ ਵਾ। ਇੱਧਰ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਅੱਗੇ ਨਾਲੋਂ ਹੁਣ ਫੇਰ ਕਾਫੀ ਵਧਿਆ ਵਾ ਜੀ। ਆ ਤੁਸੀਂ ਮੇਰੇ ਸਾਹਮਣੇ ਆਪ ਦੇਖ ਸਕਦੇ ਜੇ, ਇਹ ਹਰੀਕੇ ਹੈੱਡ ਦੀਆਂ ਅੱਜ ਦੀਆਂ ਤਾਜ਼ਾ ਤਸਵੀਰਾਂ ਜੀ। ਤੇ ਆਹ ਤੁਸੀਂ ਦੇਖ ਸਕਦੇ ਕਿ ਕਾਫੀ ਜਿਹੜਾ ਪਾਣੀ ਆ, ਦਰ ਆ, ਕਾਫੀ ਅੱਜ ਫੇਰ ਛੱਡੇ ਆ। ਤੇ ਇਹ ਅੱਜ ਦੀਆਂ ਹਰੀਕੇ ਹੈੱਡ ਦੀਆਂ ਤਾਜ਼ਾ ਤਸਵੀਰਾਂ ਵਾ। ਆ ਕਿਵੇਂ ਕਿਸਾਨ ਜਥੇਬੰਦੀਆਂ ਵੀ ਆ, ਇਹ ਵੀ ਵੀਰ ਆਏ ਆ, ਕਿਉਂਕਿ ਇਹਨਾਂ ਦੇ ਜਿਹੜੇ ਇੱਧਰਲੇ ਬੰਨੇ ਝੋਨੇ ਆ, ਸੁਣਿਆ ਕਾਫੀ ਜ਼ਿਆਦਾ ਜਿਹੜੇ ਨੁਕਸਾਨੇ ਗਏ ਆ ਜੀ। ਕਾਫੀ ਪਾਣੀ ਜਿਹੜਾ ਇੱਧਰ ਚੜ੍ਹਿਆ ਵਾ। ਮੈਂ ਤੁਹਾਡੀ ਇਹਨਾਂ ਨਾਲ ਵੀ ਗੱਲ ਕਰਾਂਗਾ। ਫਿਲਹਾਲ ਤੁਹਾਨੂੰ ਇੱਧਰ ਦੇਖੋ ਵਿਖਾਉਣਾ, ਇੱਧਰੋਂ ਕਿੰਨਾ ਜ਼ਿਆਦਾ ਪਾਣੀ ਛੱਲਾਂ ਮਾਰ ਰਿਹਾ। ਇੱਧਰ ਦੇਖੋ ਕਿੰਨਾ ਜ਼ਿਆਦਾ ਪਾਣੀ ਦਾ ਸ਼ੋਰ ਸ਼ਰਾਬਾ ਵਾ। ਆ ਤੁਸੀਂ ਆਪ ਹੀ ਖੁਦ ਹੀ ਦੇਖ ਸਕਦੇ ਜੀ, ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਵਾ। ਇੱਧਰ ਦੇਖੋ ਕਿੰਨਾ ਜ਼ਿਆਦਾ ਪਾਣੀ ਚੜ੍ਹਿਆ ਵਾ। ਇਹ ਅੱਜ ਦੀਆਂ ਹਰੀਕੇ ਹੈੱਡ ਦੀਆਂ ਤਾਜ਼ਾ ਤਸਵੀਰਾਂ ਵਾ। ਔਰ ਨਵਾਂ ਪੁਲ ਤੁਸੀਂ ਬਣਿਆ ਦੇਖ ਰਹੇ ਜੀ, ਤੇ ਆਹ ਮੈਂ ਪੁਰਾਣੇ ਪੁਲ ਦੇ ਉੱਪਰ ਖੜਿਆ ਵਾਂ। ਆਹ ਮਾਝੇ ਵਾਲੀ ਸਾਈਡ ਇੱਧਰ ਤੇ ਇੱਧਰ ਮਾਲਵੇ ਵਾਲੀ ਸਾਈਡ ਵਾ। ਤੇ ਮੈਂ ਤੁਹਾਡੀ, ਕਿਸਾਨ ਵੀਰ ਵੀ ਇੱਥੇ ਆਏ ਆ ਆਪਣੇ ਆਹ ਝੰਡਾ ਡੰਡਾ ਲੈ ਕੇ, ਮੈਂ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਣਾ ਵਾਂ ਤੇ ਪੁੱਛਦਾ ਵਾਂ ਵੀ ਕੀ ਹਾਲਾਤ ਆ ਪਾਣੀ ਦੇ। ਹੋਰ ਵੀਰੇ ਕੀ ਹਾਲ ਜੇ? ਠੀਕ ਠਾਕ ਜੇ? ਠੀਕ ਠਾਕ ਆ। ਤੇ ਕਿੱਥੋਂ ਆਏ ਜੀ ਅੱਜ?
ਆਪਾਂ ਘੜਕੇ ਪਿੰਡ ਤੋਂ ਆਏ ਹਾਂ।
ਅੱਛਾ, ਘੜਕਾ ਪਿੰਡ ਜਿਹੜਾ ਇੱਧਰ ਆ ਚੋਹਲਾ ਸਾਹਿਬ ਵਾਲੀ ਸਾਈਡ ਆ। ਤੇ ਉਧਰਲੇ ਬੰਨੇ ਚੱਲ ਜੀ, ਇੱਥੇ ਨਾ ਸ਼ੋਰ ਸ਼ਰਾਬਾ ਥੋੜਾ ਜ਼ਿਆਦਾ। ਉਹ ਚੱਲ ਦੱਸ ਦੋ, ਇੱਥੇ ਦੱਸ ਦੋ। ਤੇ ਕੀ ਹਾਲਾਤ ਕੀ ਆ ਪਾਣੀ ਦੇ ਅੱਜ?
ਹਾਲਾਤ ਜੀ ਫੇਰ ਜਿਹੜਾ ਚੌਥੀ ਪੰਜਵੀਂ ਵਾਰ ਜਿਹੜਾ ਝੋਨਾ ਵਾ ਡੁੱਬ ਚੁੱਕਿਆ ਵਾ।
ਅੱਛਾ, ਪਾਣੀ ਫੇਰ ਚੜ੍ਹ ਗਿਆ ਵਾ।
ਫੇਰ ਤੋਂ ਚੜ੍ਹ ਚੁੱਕਿਆ।
ਕਿੱਦਣ ਦਾ ਚੜ੍ਹਿਆ ਪਾਣੀ?
ਇਹ ਅੱਜ ਰਾਤ ਤੋਂ ਪੂਰਾ ਝੋਨਾ ਜਿਹੜਾ ਵਾ ਡੁੱਬਿਆ, ਸਵੇਰੇ ਉੱਠ ਕੇ ਦੇਖਿਆ ਤੇ ਝੋਨਾ ਜਿਹੜਾ ਡੁੱਬਿਆ ਹੋਇਆ।
ਅੱਛਾ, ਰਾਤ ਦਾ ਪਾਣੀ ਚੜ੍ਹਿਆ ਵਾ। ਤੇ ਇਹ ਵੀ ਤੁਸੀਂ ਕਿੱਥੋਂ ਆਏ ਜੇ?
ਆਪਣਾ ਪਿੰਡ ਘੜਕਾ ਜੀ।
ਅੱਛਾ, ਘੜਕਾ ਪਿੰਡ ਵਾ। ਤੇ ਉੱਥੇ ਕੀ ਹਾਲਾਤ ਆ?
ਬਹੁਤ ਜ਼ਿਆਦਾ ਪਾਣੀ ਉੱਥੇ ਵੀ, ਪਾਣੀ ਅੱਗੇ ਨਾਲੋਂ ਵੀ ਜ਼ਿਆਦਾ ਆ, ਜਿਹੜਾ ਅੱਗੇ ਤਿੰਨ ਚਾਰ ਦਿਨ ਪਾਣੀ ਆ, ਉਹਦੇ ਨਾਲੋਂ ਜ਼ਿਆਦਾ ਆ।
ਅੱਛਾ, ਅੱਗੇ ਨਾਲੋਂ ਵੀ ਜ਼ਿਆਦਾ ਵਾ। ਇਹ ਭਾਊ ਸਾਹਿਬ ਜੀ ਆਏ ਆ, ਨਾਲ ਆਪਣਾ ਜਿਹੜਾ ਵਾ ਲੋਗੋ ਲੈ ਕੇ ਆਏ ਆ। ਇਹ ਆਪਣਾ ਪਿੰਡ ਵੀ ਘੜਕਾ ਜੀ? ਤੇ ਪਾਣੀ ਵੀਰ ਜੀ ਹੁਣ ਦੱਸਦੇ ਵੀ ਕਾਫੀ ਜ਼ਿਆਦਾ ਚੜ੍ਹਿਆ ਵਾ। ਤੇ ਕੋਈ ਅਪਡੇਟ ਕੋਈ ਦਿੱਤੀ ਉਹਨਾਂ ਨੇ ਆਪਾਂ ਨੂੰ, ਦੱਸਿਆ ਵੀ ਹੁਣ ਕੀ ਹਾਲਾਤ, ਅੱਗੇ ਦੇ ਹਾਲਾਤ ਕੀ ਹੋਣਗੇ?
ਅੱਗੇ ਦੇ ਅੱਜ ਫੇਰ ਉਹਨਾਂ ਪਾਣੀ ਪਿੱਛੋਂ ਫੇਰ ਛੱਡਿਆ 20,000।
ਅੱਛਾ, ਅੱਜ ਫੇਰ ਛੱਡਿਆ ਵਾ। ਤੇ ਇੱਥੇ ਕਦੋਂ ਆਊਗਾ ਉਹ?
ਉਹ ਕੱਲ੍ਹ ਨੂੰ ਪਹੁੰਚੂਗਾ ਇੱਥੇ।
ਅੱਛਾ, ਕੱਲ੍ਹ ਨੂੰ ਪਹੁੰਚੂਗਾ ਇੱਥੇ ਆਪਣੇ ਹਰੀਕੇ ਦਰਿਆ ਦੇ ਲਾਗੇ, ਠੀਕ ਹੈ ਜੀ। ਤੇ ਤੁਸੀਂ ਇੱਥੇ ਹੁਣ ਕੀ ਪਾਣੀ ਵੇਖਣ ਆਏ ਜੀ ਜਾਂ ਕੀ ਕਰਨ ਆਏ ਜੀ ਇੱਥੇ?
ਭਾਈ ਪਾਣੀ ਵੇਖਣਾ, ਪਾਣੀ ਦੀ ਨਿਕਾਸੀ ਥੋੜ੍ਹੀ ਜਿਹੀ ਘੱਟ ਹੀ, ਅਸੀਂ ਵੇਖਣਾ ਵੀ ਪਾਣੀ ਦੀ ਨਿਕਾਸੀ ਹੁਣ ਕਿੰਨੀ ਕੁ ਆ। ਅੱਛਾ। ਪਾਣੀ ਦੀ ਨਿਕਾਸੀ ਤੋਂ ਹੋਰ ਥੋੜ੍ਹੀ ਜਿਹੀ ਛੱਡਣਗੇ।
ਅੱਛਾ।
ਲਖਬੀਰ ਸਿੰਘ ਆਲੂ ਹੈਗੇ ਪ੍ਰਧਾਨ ਆ ਪਲਾਟ ਪਿੰਡ ਦੇ।
ਹਾਂਜੀ।
ਉਹਨਾਂ ਨਾਲ ਗੱਲਬਾਤ ਹੋਈ ਆ।
ਅੱਛਾ।
ਹਾਂਜੀ, ਉਹ ਬਹੁਤ ਸਹਿਯੋਗ ਆ ਸਾਨੂੰ।
ਚਲੋ, ਧੰਨਵਾਦ ਤੁਹਾਡਾ ਜੀ। ਆਜੋ ਤੁਸੀਂ, ਆਜੋ, ਨਾਲ ਹੀ ਆਜੋ। ਤੇ ਸੰਗਤ ਜੀ, ਆਹ ਅੱਜ ਦੇ ਪਾਣੀ ਦੇ ਹਾਲਾਤ ਵਾ। ਸ਼ੋਰ ਸ਼ਰਾਬਾ ਇੱਥੇ ਇਸ ਕਰਕੇ ਜ਼ਿਆਦਾ ਵਾ ਕਿ ਪਾਣੀ ਦੇ ਜਿਹੜੇ ਦਰ ਵਾ ਉਹ ਖੁੱਲ੍ਹੇ ਆ, ਤੇ ਇਸ ਕਰਕੇ ਸਪੀਡ ਵੀ ਤੁਸੀਂ ਦੇਖ ਲਓ ਪਾਣੀ ਦੀ ਕਿੰਨੀ ਜ਼ਿਆਦੀ ਹੈ, ਦਰ ਖੁੱਲ੍ਹੇ ਆ। ਆਹ ਮਾਈਆਂ, ਬੀਬੀਆਂ, ਬਜ਼ੁਰਗ ਖਲੋ ਖਲੋ ਕੇ ਦਰਿਆ ਦੇਖ ਰਹੇ ਆ ਤੇ ਮਾਂ ਸਾਡੀ ਵੀ ਦਰਿਆ ਵੇਖਣ ਆਈ ਆ। ਤੇ ਆਹ ਹਾਲਾਤ ਜੇ ਅੱਜ ਦੇ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਤੇ ਉਹ ਪਤਾ ਨਹੀਂ ਵੇਖੋ ਕੀ ਰੁੜ੍ਹ ਕੇ ਆਇਆ ਵਾ। ਉਹ ਇੱਧਰ ਦੇਖੋ, ਆਹ ਜਿਹੜਾ ਆਪਾਂ ਦਰਿਆ ਉੱਥੇ ਚੜ੍ਹਵਾ ਦਿੰਦੇ ਆ, ਪਹਾੜਾਂ ਦੇ ਵਿੱਚ ਚੜ੍ਹਾ ਨਹੀਂ ਦਿੰਦੇ, ਪਹਾੜਾਂ ਦੇ ਵਿੱਚ ਚੀਜ਼ਾਂ ਰੋੜ੍ਹ ਦਿੰਦੇ ਆ। ਆਹ ਵੇਖੋ, ਮਾਤਾ ਦਾ ਕਵਚ ਕੋਈ ਰੁੜ੍ਹ ਕੇ ਆਇਆ ਵਾ, ਕੋਈ ਮੇਰੇ ਹਿਸਾਬ ਨਾਲ ਕੋਈ ਕਿਸੇ ਸ਼ਰਧਾਲੂ ਨੇ ਕੋਈ ਚੜ੍ਹਾਇਆ ਵਾ, ਉਹ ਚੀਜ਼ ਰੁੜ੍ਹ ਕੇ ਆਈ ਹੈ, ਮਾਤਾ ਦਾ ਕਵਚ। ਠੀਕ ਹੈ ਜੀ, ਮੈਂ ਤੁਰ ਕੇ ਆਉਣਾ ਵਾ। ਉੱਥੇ ਖਲੋਏ, ਉੱਥੇ ਫਿਰ ਗੱਡੀ ਦੇ ਅੱਗੇ ਚੱਲ ਜਾਂਗੇ, ਮੋਟਰਸਾਈਕਲ ਉੱਥੇ ਲਾ ਲੈਂਦੇ ਆ, ਠੀਕ ਆ। ਤੇ ਆਹ ਕਿਸੇ ਨੇ ਲਿਖਿਆ ਵੀ ਉੱਤੇ ਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਦਾਤਾ ਦਾ ਦਰਬਾਰ ਪਿੰਡ ਦਿਨ ਖੜ ਜਾ, ਉਹ ਕੀ ਲਿਖਿਆ ਵਾ? ਦਾਤਾ ਦਾ ਦਰਬਾਰ, ਆ ਵੀ ਆਹ ਲਿਖਿਆ ਸੰਗਤ ਜੀ, ਦਾਤਾ ਦਾ ਦਰਬਾਰ ਪਿੰਡ ਦੀਵਾਨਗੜ੍ਹ ਕੈਂਪਰ। ਠੀਕ ਹੈ ਜੀ। ਆਹ ਕੋਈ ਨਹੀਂ, ਇਹ ਮੁਸਲਮਾਨ ਪੀਰ ਦਾ ਕੋਈ ਚੜ੍ਹਾਇਆ ਵਾ, ਮੁਸਲਮਾਨ ਪੀਰ ਦਾ ਚੜ੍ਹਾਇਆ ਵਾ। ਮਾਫੀ ਮੰਗਦਾ ਮੈਂ, ਮਾਤਾ ਦਾ ਸੋਚਿਆ ਸੀਗਾ। ਤੇ ਮੁਸਲਮਾਨ ਪੀਰ ਦਾ ਚੜ੍ਹਾਇਆ ਕਿਸੇ ਨੇ ਕੋਈ ਆਪਣੀ ਸ਼ਰਧਾ ਦੇ ਮੁਤਾਬਕ ਇਹਦੀ, ਕਿਉਂਕਿ ਹੁਣ ਮੈਨੂੰ ਜਾਣਕਾਰੀ ਘੱਟ ਆ। ਆਹ ਵੀਰ ਵੀ ਆਏ ਆ ਝੰਡਾ ਡੰਡਾ ਲੈ ਕੇ। ਹੋਰ ਵੀਰ ਜੀ, ਕੀ ਹਾਲ ਜੇ? ਕਿਹੜਾ ਪਿੰਡ ਆਪਣਾ?
ਘੜਕਾ ਜੀ।
ਘੜਕਾ। ਤੇ ਅੱਛਾ, ਤੇ ਉੱਥੇ ਪਾਣੀ ਦੇ ਹਾਲਾਤ ਵੀਰਾਂ ਨੇ ਦੱਸੇ, ਕਹਿੰਦੇ ਕਾਫੀ ਚੜ੍ਹ ਆਇਆ ਪਾਣੀ ਫੇਰ।
ਪਾਣੀ ਬਹੁਤ ਜ਼ਿਆਦਾ ਭਾਜੀ, ਪਿੱਛੇ ਤੇ ਹੁਣ ਨਾ ਕਿਸੇ ਡੰਗਰ ਦਾ ਚਾਰਾ, ਡੰਗਰ ਡੁੰਗਰ ਵੀ ਮੇਰੇ ਹਿਸਾਬ ਨਾਲ ਲੋਕੀ ਕਿਤੇ ਲੈ ਗਿਆ, ਕੋਈ ਲੈ ਗਿਆ ਰਿਸ਼ਤੇਦਾਰਾਂ ਦੇ।
ਵਾਹਿਗੁਰੂ।
ਹੈਂ? ਤੇ ਮਾਝੇ ਵੀ ਨਹੀਂ ਰਹਿ ਗਿਆ ਚਾਰਾ ਜਿਹੜਾ ਹੈਗਾ, ਲੋਕਾਂ ਨੇ ਇੱਕ ਦੂਜੇ ਨੂੰ ਵਢਾ ਵਢੂ ਦਿੱਤੇ ਤੇ ਮੰਡ ਦੇ ਵਿੱਚ ਬਹੁਤ ਮਾੜੇ ਹਾਲਾਤ ਆ।
ਮਾੜੇ ਹਾਲਾਤ ਆ।
ਗੁੱਜਰਪੁਰਾ, ਘੜਕਾ, ਮੁੰਡਾ ਪਿੰਡ ਜੌਹਲ ਫਾਇਲ ਢਾਏ ਵਾਲਾ, ਸਾਰੇ ਹੀ ਡੁੱਬ ਗਏ ਆ ਜੀ।
ਅੱਛਾ।
ਝੋਨਿਆਂ ਦੇ ਵਿੱਚ ਹਿਸਾਬ ਲਾ ਲਓ ਵੀ ਝੋਨਾ ਜਿਹੜਾ ਉਹ 5-5 ਫੁੱਟ ਪਾਣੀ ਦੇ ਥੱਲੇ ਰਹਿ ਗਿਆ।
ਤੁਹਾਡਾ ਭਲਾ ਏ। ਹਾਂ। ਮਤਲਬ ਡੋਬੂ ਪਾਣੀ ਹੋ ਗਿਆ ਇੱਕ ਸਾਲ ਉੱਥੇ ਕੇ।
ਨੀਵਾਂ ਹੋ ਕੇ ਬੂਝਾ ਪੁੱਟ ਲਈਦਾ ਸੀ।
ਹਾਂਜੀ।
ਨੀਵਾਂ ਹੋ ਕੇ ਪੁੱਟਿਆ ਨਹੀਂ ਜਾਂਦਾ।
ਅੱਛਾ, ਪਤਾ ਨਹੀਂ ਲੱਗਣ ਡਿਆ ਵੀ ਹੁਣ ਵੀ ਇੰਨਾ ਜ਼ਿਆਦਾ ਪਾਣੀ ਚੜ੍ਹ ਗਿਆ ਤਾਂ।
ਜਿਹੜੀਆਂ ਬੰਬੀਆਂ ਵਾਲੀਆਂ ਨਾਲਾਂ ਹੁੰਦੀਆਂ, ਬੋਰਾਂ ਵਾਲੀਆਂ, ਉਹ ਵੀ ਨਹੀਂ ਦੀਂਹਦੀਆਂ।
ਉਹ ਵੀ ਨਹੀਂ ਦਿਖਦੀਆਂ ਪਈਆਂ।
ਤੇ ਜਿਹੜੇ ਮੋਟਰਾਂ ਵਾਲੇ ਧੋੜੇ ਆ, ਹਾਂਜੀ, ਮੋਟਰਾਂ ਦੇ ਅੰਦਰਾਂ 'ਚ ਪਾਣੀ ਵੜ ਗਏ।
ਵਾਹਿਗੁਰੂ, ਵੇਖ ਲਓ, ਆਹ ਸੰਗਤ ਜੀ ਅੱਜ ਹਾਲਾਤ ਜੇ ਆਪਣੇ ਹੜ੍ਹ ਪੀੜਤ ਕਿਸਾਨਾਂ ਦੇ, ਤੇ ਆਪਾਂ ਵੇਖ ਲਓ ਅੰਨਦਾਤਾ ਦੇ ਆਹ ਹਾਲਾਤ ਆ ਜੀ। ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਹੜਾ ਨਗਰ ਬਾਬਾ ਜੀ ਆਪਣਾ?
ਮਰਾਣਾ ਹੀ ਹੈ।
ਅੱਛਾ, ਮਰਾਣਾ। ਮਰਾਣੇ ਕਿੱਥੇ ਘਰ?
ਗੁਰਦੁਆਰੇ।
ਅੱਛਾ, ਗੁਰਦੁਆਰਾ ਸਾਹਿਬ 'ਚ ਰਹਿੰਦੇ ਜੀ। ਠੀਕ, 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 ਠੀਕ ਹੈ। ਹੋਰ ਸੁਣਾਓ, ਠੀਕ ਠਾਕ ਜੀ ਜੀ? ਹਾਂਜੀ, ਹਾਂਜੀ, ਹਾਂਜੀ। ਅੱਛਾ। ਚਲੋ, ਆਓ, ਤੁਸੀਂ ਮਿਲੇ ਵੀ ਮੈਨੂੰ, ਬਾਅਦ ਚ ਕੋਈ ਤੁਸੀਂ ਗੱਲਬਾਤ ਹੀ ਨਹੀਂ ਕੀਤੀ। ਹਾਂਜੀ। ਚਲੋ, ਹੋਰ ਸੁਣਾਓ, ਠੀਕ ਠਾਕ ਜੀ?
ਚਲੋ। ਉਹ ਵੀ اوہ پالکی کی پیا بھلا؟
اوہ بابا جی، اوہ کوئی پیراں دا کسے نے چڑھایا وا، پیراں دا کسے نے چڑھایا وا کوئی، اوہ قبض قبض جیہے نہیں کوئی چڑھاؤندے ہوندے۔ آہو۔ اوہ پیراں دا چڑھایا کسے نے، پیراں دی جگہ وا۔ دیوانگڑھ پنڈ ولوں آ تے اوہ رڑھ رڑھ کے آیا ایتھے۔ ہاں جی۔ تے چلو دھنواد۔ ایہہ گرنتھی سنگھ سیگے تے نویں آئے آ ساڈے پنڈ، تد پتا نہیں لگیا۔ بابا جی، میں نہیں، میں اگے جانا وا۔ کوئی گل نہیں بابا جی، میں آؤں گا۔ کیہڑی لال کی بتی؟
نہیں، شمسے کی۔
شمسے کی بتی آ جی۔
اپنی۔
ٹھیک، ٹھیک ہے، میں آؤں گا کسے دن آپ جی کول۔ ٹھیک ہے جی۔ تے ایہہ نویں آئے آ گرنتھی سنگھ، تد حکم لا رہے سی وی ساڈے کول آیا کرو کسے دن۔ تے آہ سنگت جی، آہ ویکھو، تسیں خود دیکھ سکدے جے وی اگلے بنے آہ پانی کیویں چھلاں ماردا جا رہیا وا۔ اوہ اگے دھوڑے ننگے ہوندے سی، پر اج اوہ دھوڑیاں تے پانی چڑھیا وا۔ تے ایدھرلے بنے وی کافی جتھے اوہ مجھاں چر رہیاں، تہانوں میں دکھا سکدا واں۔ تے اودھرلے بنے وی آ جتھے مجھاں چر رہیاں، ایتھے وی پانی دا جیہڑا وا اگے نالوں جیہڑا لیول آ ودھیا وا جی۔ ٹھیک ہے جی۔ ایہہ تہانوں میں نال دی نال تصویراں ہریکے ہیڈ دیاں دکھا رہیا واں۔ تے آہ وی در چھڈیا وا اج، در وی کافی چھڈے اج۔ تے آہ وی در تسیں دیکھ سکدے جے وی کافی چھڈیا وا، کھلا چھڈیا وا۔ ٹھیک ہے جی۔ پانی دا جیہڑا وہاء وا کافی ایتھوں تیزی نال چھلاں ماردا لنگھ رہیا جی۔ آہ تسیں دیکھ سکدے ہو۔ ٹھیک ہے جی۔ تے آہ تسیں دیکھ لو، آہ کداں پانی ٹھاٹھاں ماردا پانی جا رہیا۔ او میرے گوانڈھی، ہور کداں، ٹھیک ٹھاک جے؟ کم کر رہے آ، کم چل رہیا اتے۔ آہ ویکھ لو تسیں، آہ مرمت چل رہی ہے دریا دی۔ تے کیونکہ جے مرمت ہوؤگی تاں ہی ایہہ دریا وا پل وا ٹکے رہن گے۔ تے سمیں سمیں تے ایہناں دی مرمت ہونی چاہیدی آ۔ دھنواد سرکاراں دا جیہڑا ایہہ مرمت کروا رہیاں وا۔ تے اگلے بنے تہانوں سنگت جی میں لجا کے دکھا رہیا واں۔ ایہہ اج دیاں سیگیاں تازہ تصویراں تے تسیں بنے رہو میرے نال۔ باقی جیکر تہانوں ایہہ چینل تے سپیشل پانی دیاں، کسانی دیاں ویڈیو چنگیاں لگدیاں وا تے اس چینل نوں لائک شیئر ضرور کریو، کیونکہ میں روز ہی روز اس چینل دے اپروں ہریکے دریا دی اپڈیٹ دیندا رہندا واں تے جانکاری دیندا رہندا واں۔ سو دھنواد ساری سنگت دا جیہڑے پیار دیندے آ۔ تے آہ تسیں دیکھ سکدے جے وی ایدھرلے بنے والے جیہڑے ہن در وا، ایہہ اج بند کیتے آ جی۔ ایہہ آ بند کیتے، اوہ لاسٹ دو در وا اوہ کھلے آ۔ تے میں تہانوں ہن پنڈاں دے وچ وی جا کے دکھاؤں گا جتھے پانی آیا وا، جتھے، رب تہاڈا بھلا کرے، جتھے جھونے خراب ہوئے آ، تہانوں میں ہن پنڈاں دے وچ جا کے دکھاؤنا وا۔ بنے رہو میرے نال۔ تے باقی آہ اج دے حالات تسیں دیکھ سکدے جے کہ اودھرلی سائیڈ اپنا آ جاندا وا، گرو گھر آ جاندا، گردوارا صاحب آ جاندا وا، نانکسر صاحب گردوارا۔ تے آہ تسیں حالات دیکھ سکدے وی ایتھے پوری شانتی آ، کیونکہ ایتھے شانتی اس کر کے آ کہ ایتھے در وا جیہڑے ایہہ والے در بند کیتے آ، تے جیہڑا اوہ پانی آ وی سامنے میرے دیکھ سکدے آ، اوہ جیہڑا پانی آ اوہ جا رہیا وا، پانی نہراں ول نوں جا رہیا وا، جیہڑے پاکستان نوں نہراں اوہ جاندیاں وا، راجستھان نوں نہراں جاندیاں۔ ہاں جی امی، میں امی ہریکے آں۔
ਕਿੱਥੇ ਗਏ? ਜੂਸ ਪੀਣ ਤੈਨੂੰ ਕੌਣ ਆਂਹਦਾ? ਮੈਂ ਹਰੀਕੇ ਆਇਆ ਵਾਂ ਇੱਥੇ ਦਰਿਆ ਤੇ। ਲਈ ਆਉਣਾ। ਤੇ ਇਹ ਸੰਗਤ ਜੀ ਅੱਜ ਦੀਆਂ ਤਾਜ਼ਾ ਤਸਵੀਰਾਂ ਵਾ। ਹੁਣ ਅਗਲੇ ਬੰਨੇ ਅਸੀਂ ਪਿੰਡਾਂ ਦੇ ਵਿੱਚ ਚੱਲੇ ਆਂ ਤੇ ਉੱਥੋਂ ਦੀਆਂ ਤੁਹਾਨੂੰ ਤਸਵੀਰਾਂ ਮੈਂ ਦਿਖਾਊਂਗਾ। ਸੋ ਧੰਨਵਾਦ ਜੀ ਸਾਰੀ ਸੰਗਤ ਦਾ ਜੀ।